ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇਹ ਜਨਵਰੀ ਦਾ ਮਹੀਨਾ, ਨਾਲ ਠੰਡ ਬਹੁਤ ਆ। ਤੁਸੀਂ ਦੇਖ ਸਕਦੇ ਹੋ ਕਿ ਪੂਰੀ ਧੁੰਦ ਧੁੰਦ ਚਾਰੇ ਪਾਸੇ। ਤੇ ਅਸੀਂ ਅਨੰਦਪੁਰ ਸਾਹਿਬ, ਆਨੰਦ ਦੀ ਧਰਤੀ ਤੇ, ਜਿੱਥੇ ਬਾਜਾਂ ਵਾਲੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਖਾਲਸੇ ਪੰਥ ਨੂੰ ਖੰਡੇ ਪਹੁਲ ਦੀ ਅੰਮ੍ਰਿਤ ਦੀ ਦਾਤ ਬਖਸ਼ੀ। ਅੱਜ ਬੜੀ ਮਿਹਰ ਸਦਕਾ ਗੁਰੂ ਮਹਾਰਾਜ ਦੇ ਅੱਜ ਬਹੁਤ ਜ਼ਿਆਦਾ ਸਾਡੇ ਲਈ ਤੇ ਬਹੁਤ ਖੁਸ਼ੀ ਵਾਲਾ ਤਿਉਹਾਰ ਅੱਜ। ਤੇ ਗੁਰੂ ਮਹਾਰਾਜ ਇਸੇ ਤਰ੍ਹਾਂ ਖੁਸ਼ੀਆਂ ਸਦਾ ਲਈ ਸਾਡੇ ਝੋਲੀ ਦੇ ਵਿੱਚ ਪਾਉਂਦਾ ਰਹਿਣ। ਅੱਜ ਜੋ ਸਾਡੇ ਨਾਲ ਸਾਡੀ ਸਿੰਘਣੀ ਤੁਸੀਂ ਦੇਖ ਰਹੇ ਹੋ, ਜੋ ਇਹਨਾਂ ਨੇ ਅੱਜ ਅੰਮ੍ਰਿਤ ਪਾਨ ਕਰਨਾ ਆ, ਅੱਜ ਗੁਰੂ ਵਾਲੇ ਬਣਨ ਜਾ ਰਹੇ ਆ ਤੇ ਬਹੁਤ ਹੀ ਜ਼ਿਆਦਾ ਖੁਸ਼ੀ ਵਾਲਾ ਤਾਂ ਕਿਹਾ ਸੀ ਕਿ ਅੱਜ ਅੰਮ੍ਰਿਤ ਛਕਣ ਜਾ ਰਹੇ ਨੇ। ਆਨੰਦਾਂ ਦੀ ਧਰਤੀ ਤੁਸੀਂ ਦੇਖ ਸਕਦੇ ਹੋ ਸਾਹਮਣੇ ਅਨੰਦਪੁਰ ਸਾਹਿਬ, ਅੱਜ ਅੰਮ੍ਰਿਤ ਸੰਚਾਰ। ਇਸ ਪਾਵਨ ਧਰਤੀ ਤੇ ਅਸੀਂ ਆਏ ਹਾਂ ਖੰਡੇ ਬਾਟੇ ਦੀ ਪਹੁਲ ਲੈਣ ਲਈ ਤੇ ਸਾਡੇ ਨਾਲ ਸਾਡੀ ਸਿੰਘਣੀ ਨੇ ਅੱਜ ਅੰਮ੍ਰਿਤ ਛਕਣਾ ਆ ਤੇ ਇਸ ਕਰਕੇ ਵੀ ਬਹੁਤ ਖੁਸ਼ੀ ਵਾਲਾ ਦਿਨ ਅੱਜ ਤੇ ਨਾਲ ਠੰਡ ਬਹੁਤ ਅੱਜ ਇਸ ਜਨਵਰੀ ਦੀ ਅੱਜ ਕਿੰਨੀ ਤਰੀਕ ਹੋ ਗਈ ਅੱਜ? 23 ਤਰੀਕ ਹੋ ਗਈ। ਤੇ ਅਸੀਂ ਹੁਣ ਅੱਜ ਅੰਦਰ ਤੇ ਵੀਡੀਓ ਬਣਾਉਣ ਨਹੀਂ ਦੇਣਗੇ, ਬਸ ਅਸੀਂ ਬਾਹਰ ਹੀ ਤੁਹਾਨੂੰ ਦਰਸ਼ਨ ਕਰਵਾਵਾਂਗੇ ਅਨੰਦਪੁਰ ਸਾਹਿਬ ਪਾਵਨ ਧਰਤੀ ਤੇ। ਤੇ ਇਹ ਅੰਦਰ ਜਾਣਗੇ ਅੰਮ੍ਰਿਤ ਛਕਣ ਲਈ ਤੇ ਅਸੀਂ ਬਾਹਰ ਖੜੇ ਰਵਾਂਗੇ ਤੇ ਜਦ ਅੰਮ੍ਰਿਤ ਛਕ ਕੇ ਆਉਣਗੇ, ਦੁਬਾਰਾ ਤੁਹਾਡੇ ਰੂਬਰੂ ਹੋ ਕੇ ਤੁਹਾਡੇ ਨਾਲ ਫਤਿਹ ਦੀ ਸਾਂਝ ਕਰਕੇ ਅਸੀਂ ਮੁੜ ਇਸ ਵੀਡੀਓ ਦੀ ਸਮਾਪਤੀ ਕਰਾਂਗੇ ਤੇ ਤੁਹਾਨੂੰ ਦਰਸ਼ਨ ਕਰਾਵਾਂਗੇ ਅਨੰਦਪੁਰ ਸਾਹਿਬ ਦੇ। ਠੰਡ ਬਹੁਤ ਹੈ ਪਰ ਸੰਗਤ ਜੀ, ਬਹੁਤ ਠੰਡ ਲੱਗ ਰਹੀ ਹੈ। ਸੰਗਤਾਂ ਵੀ ਇੱਥੇ ਆਈਆਂ ਵਾ।
ਅੰਮ੍ਰਿਤ ਸੰਚਾਰ ਜਿਨ੍ਹਾਂ ਲਈ ਹੁੰਦਾ ਨਾ।
ਆਪਣੇ ਸੇਵਕ ਕੀ ਆਪੇ ਨਾਮ ਜਪਾਵੈ। ਆਪੇ ਨਾਮ ਜਪਾਵੇ। ਪੁੱਛ ਜੀ, ਅਸੀਂ ਬਸ ਹੁਣ ਤੁਰੇ ਹੁੰਨੇ, ਇਹਨਾਂ ਨੇ ਅੰਮ੍ਰਿਤ ਛਕਣਾ ਸੀ, ਸਾਨੂੰ ਸਾਡੇ ਜਾਣ ਪਛਾਣ ਦੇ ਬਾਬਾ ਜੀ ਸਾਨੂੰ ਮਿਲੇ ਆ ਤੇ ਨਾਲ ਹੀ ਹੁਣ ਸਾਡੀ ਸਿੰਘਣੀ ਨੂੰ ਲੈ ਕੇ ਜਾਣਗੇ ਸਾਨੂੰ। ਅਸੀਂ ਜਿੱਥੇ ਵੀ ਜਾਈਏ, ਗੁਰੂ ਮਹਾਰਾਜ ਆਪ ਲੈਣ ਵਾਸਤੇ ਆਉਂਦੇ ਨੇ ਤੇ ਗੁਰੂ ਮਹਾਰਾਜ ਨੇ ਆਪ ਸੇਵਾਦਾਰ ਸਾਡੇ ਲਈ ਭੇਜਿਆ ਤੇ ਸੇਵਾਦਾਰ ਸਾਡੇ ਸਿੰਘਣੀ ਨੂੰ ਹੁਣ ਜਿੱਥੇ ਅੰਮ੍ਰਿਤ ਸੰਚਾਰ ਹੋ ਰਿਹਾ ਆ, ਉੱਥੇ ਲੈ ਕੇ ਜਾਣਗੇ। ਆਨੰਦਾਂ ਦੀ ਧਰਤੀ, ਗੁਰੂ ਮਹਾਰਾਜ ਆਪ ਅੰਗ ਸੰਗ ਹੋ ਕੇ ਸਾਡੇ ਨਾਲ ਵਿਚਰ ਰਹੇ ਨੇ। ਇਹ ਉੱਪਰ ਅਨੰਦਪੁਰ ਸਾਹਿਬ, ਜਿੱਥੇ ਅੰਮ੍ਰਿਤ ਸੰਚਾਰ ਹੋ ਰਿਹਾ ਹੈ। ਇਹ ਪਾਵਨ ਧਰਤੀ ਆਨੰਦਾਂ ਦੀ, ਜਿਸ ਅਸੀਂ ਧਰਤੀ ਤੇ ਖੜੇ ਹਾਂ, ਇੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਦਰਬਾਰ ਤੇ ਮਹਾਰਾਜ ਆਪ ਇੱਥੇ ਵਿਚਰਦੇ ਰਹੇ। ਅੱਜ ਇਸ ਪਾਵਨ ਧਰਤੀ ਤੇ ਅੰਮ੍ਰਿਤ ਸੰਚਾਰ ਛਕਣ ਲਈ ਸਾਡੀ ਸਿੰਘਣੀ ਨਾਲ ਅਸੀਂ ਪਹੁੰਚੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅੰਮ੍ਰਿਤ ਸੰਚਾਰ, ਅੰਮ੍ਰਿਤ ਛਕ ਕੇ ਤੇ ਗੁਰੂ ਮਹਾਰਾਜ ਦੀ ਓਟ ਆਸਰਾ ਲੈ ਕੇ ਅਸੀਂ ਅੱਜ ਇਸ ਵੀਡੀਓ ਦੀ ਸਮਾਪਤੀ ਕਰ ਰਹੇ ਹਾਂ। ਤੇ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਇਸੇ ਤਰ੍ਹਾਂ ਤੁਹਾਨੂੰ ਤੁਹਾਡੇ ਰੂਬਰੂ ਹੋ ਧਾਰਮਿਕ ਸਥਾਨਾਂ ਤੇ, ਜਿੱਥੇ ਕਿਤੇ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਹੀ ਅਸੀਂ ਰਵਾਂਗੇ ਤੇ ਜਿੱਥੇ ਕਿਤੇ ਜਾਵਾਂਗੇ ਤੇ ਤੁਹਾਡੇ ਨਾਲ ਵੀਡੀਓ ਅਸੀਂ ਸ਼ੇਅਰ ਕਰਦੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਹੈ ਆਨੰਦ ਆਦਿਪੁਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੀ ਬਾਜਾਂ ਵਾਲੇ ਦੀ। ਇਸੇ ਹੀ ਰਾਹੋਂ ਗੁਰੂ ਮਹਾਰਾਜ ਇਸ ਆਨੰਦਾਂ ਦੀ ਨਗਰੀ ਨੂੰ ਛੱਡ ਕੇ ਗਏ ਸਨ। ਅਸੀਂ ਨਾਲ ਨਾਲ ਜਿਸ ਸਥਾਨ ਤੋਂ ਮਹਾਰਾਜ ਜੀ ਗਏ ਸੀਗੇ ਤੇ ਨਾਲ ਥੋੜ੍ਹਾ ਜਿਹਾ ਤੁਹਾਨੂੰ ਹੋਰ ਅੱਗੇ ਤੱਕ ਦਿਖਾਵਾਂਗੇ। ਇਸ ਤਰ੍ਹਾਂ ਕਰੀਏ, ਜਿਸ ਤਰ੍ਹਾਂ ਮਹਾਰਾਜ ਇੱਥੋਂ ਛੱਡ ਕੇ, ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡ ਕੇ ਗਏ, ਉਸੇ ਰਾਹ ਥੱਲੇ ਜਾ ਕੇ ਆਪਾਂ ਇਸ ਵੀਡੀਓ ਦੀ ਸਮਾਪਤੀ ਕਰਾਂਗੇ, ਠੀਕ ਹੈ? ਸੋ ਅਸੀਂ ਥੱਲੇ ਚੱਲਦੇ ਹਾਂ। ਇਹ ਅਨੰਦਪੁਰ ਸਾਹਿਬ ਤੇ ਇਹ ਆ ਰਸਤਾ, ਨਾਲ ਦਾ ਤੁਹਾਨੂੰ ਇਤਿਹਾਸ ਨਾਲ, ਜ਼ਿਕਰ ਇਤਿਹਾਸ ਨਾਲ ਜੋੜਾਂਗੇ। ਪਹਿਲਾਂ ਤਾਂ ਅਸੀਂ ਜੋੜੇ ਕਢਵਾ ਲਈਏ, ਆਪਾਂ ਚੱਲਿਓ। ਹਾਂ, ਲੋ ਜੀ, ਇਹ ਅਨੰਦਪੁਰ ਸਾਹਿਬ ਦਾ ਰਸਤਾ। ਸੰਗਤ ਜੀ, ਜਿਵੇਂ ਅਨੰਦਪੁਰ ਸਾਹਿਬ ਘੇਰਾ ਪੈਂਦਾ ਰਿਹਾ 8 ਮਹੀਨੇ, ਜਿਹਦੇ ਵਿੱਚ ਕਾਫੀ ਸਿੰਘਾਂ ਨੇ ਵੀ ਕਿਹਾ ਸੀ ਵੀ ਮਹਾਰਾਜ, ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡੀਏ, ਛੱਡੀਏ। ਮਹਾਰਾਜ ਕਹਿੰਦੇ ਸੀ ਬਸ ਇੱਕ ਦਿਨ ਅਟਕ ਜਾਓ, ਪਰ ਸਿੰਘਾਂ ਦੇ ਵਿੱਚ ਬਹੁਤ ਕਾਹਲੀ ਸੀ। ਮਹਾਰਾਜ ਨੇ ਕਿਹਾ ਇਹਨਾਂ ਨੇ ਹਮਲਾ ਫਿਰ ਕਰਨਾ, ਇਹਨਾਂ ਨੇ ਭਾਵੇਂ ਕਸਮਾਂ ਖਾ ਲਈਆਂ ਵਾ। ਫਿਰ ਮਹਾਰਾਜ ਨੇ ਕੀ ਕੀਤਾ, ਇਸੇ ਰਸਤੇ 'ਚੋਂ, ਜਿਸ ਰਸਤੇ 'ਚੋਂ ਅਸੀਂ ਜਾ ਰਹੇ ਹਾਂ, ਇਸ ਰਸਤੇ ਦੇ ਵਿੱਚੋਂ ਮਹਾਰਾਜ ਨੇ ਪਹਿਲਾਂ ਆਪਣਾ, ਮਹਾਰਾਜ ਨੇ ਜਿਹੜਾ ਖਜ਼ਾਨਾ ਆਪਣਾ, ਜਿਵੇਂ ਕਿ ਸੰਗਤਾਂ ਦੇ ਜੋੜੇ ਸਨ, ਘੋੜੇ ਦੀਆਂ ਲਿੱਦਾਂ ਸਨ, ਮਹਾਰਾਜ ਨੇ ਖੱਚਰਾਂ ਤੇ ਲਦਾਤੀਆਂ ਇੱਕ ਬੋਰੀ ਦੇ ਵਿੱਚ ਭਰ ਕੇ। ਮਹਾਰਾਜ ਨੇ ਕਿਹਾ ਬਈ ਉਹਨਾਂ ਨੂੰ ਪਹਿਲਾਂ ਸਾਡਾ ਖਜ਼ਾਨਾ ਜਾਵੇਗਾ, ਫਿਰ ਅਸੀਂ ਜਾਵਾਂਗੇ। ਮਹਾਰਾਜ ਨੇ ਪਹਿਲਾਂ ਖੱਚਰਾਂ ਤੇ ਭਰ ਕੇ ਬੋਰੀਆਂ, ਘੋੜੇ ਦੀਆਂ ਲਿੱਦਾਂ, ਜੋ ਚੱਪਲਾਂ, ਜੋੜੇ, ਅਗਾਂਹ ਐਸੇ ਰਸਤੇ ਤੋਂ ਜੋ ਹੈ ਖੱਚਰਾਂ ਤੇ ਲੱਦ ਕੇ ਭੇਜਤੇ। ਉਹਨਾਂ ਮੁਗਲਾਂ ਨੇ ਸੋਚਾ ਬਈ ਇਹ ਪਹਿਲਾਂ ਗੁਰੂ ਮਹਾਰਾਜ ਦਾ ਖਜ਼ਾਨਾ ਜਾ ਰਿਹਾ, ਉਹ ਪਹਿਲਾਂ ਖਜ਼ਾਨਾ ਲੁੱਟ ਲਈਏ। ਇਸ ਰਸਤੇ ਦੇ ਵਿੱਚੋਂ ਪਹਿਲਾਂ ਮਹਾਰਾਜ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣ ਤੋਂ ਪਹਿਲਾਂ ਗੁਰੂ ਮਹਾਰਾਜ ਨੇ ਕਿਹਾ ਵੀ ਸਾਡਾ ਪਹਿਲਾਂ ਖਜ਼ਾਨਾ ਜਾਵੇਗਾ, ਫਿਰ ਅਸੀਂ ਜਾਵਾਂਗੇ। ਤਾਂ ਉਹਨਾਂ ਨੂੰ ਕੀ ਪਤਾ ਸੀ ਬਈ ਖੱਚਰਾਂ ਤੇ ਕੀ ਲੱਦਿਆ ਤੇ ਕੀ ਨਹੀਂ ਲੱਦਿਆ। ਉਹਨਾਂ ਨੇ ਜਦ ਵੇਖਿਆ, ਖੱਚਰ ਲੁੱਟਣਾ ਚਾਹਿਆ ਤੇ ਉਹਦੇ ਵਿੱਚ ਜੋੜੇ, ਜੁੱਤੇ ਤੇ ਘੋੜੇ ਦੀਆਂ ਲਿੱਦਾਂ। ਫਿਰ ਮਹਾਰਾਜ ਨੇ ਕਿਹਾ, ਦੇਖੋ, ਇਹ ਇਹਨਾਂ ਨੇ ਫਿਰ ਵੀ ਹਮਲਾ ਕਰ ਦੇਣਾ ਵਾ, ਥੋੜ੍ਹਾ ਚਿਰ ਅਟਕ ਜਾਓ। ਪਰ ਨਹੀਂ, ਕੁਝ ਸਿੰਘ, 40 ਸਿੰਘ ਤਾਂ ਪਹਿਲਾਂ ਛੱਡ ਕੇ ਗਏ ਸੀ ਪਏ, ਤੇ ਫਿਰ ਵੀ ਗੁਰੂ ਮਹਾਰਾਜ ਨੇ ਐਸੀ ਕਿਰਪਾ ਕੀਤੀ, ਉਹਨਾਂ ਦੇ ਤਰਸ ਕਰਕੇ ਗੁਰੂ ਮਹਾਰਾਜ ਨੇ ਆਖਿਰਕਾਰ ਇਹ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣ ਦੀ ਤਿਆਰੀ ਕਰਤੀ। ਫਿਰ ਵੀ ਇੱਥੋਂ ਥੋੜ੍ਹੀ ਕੁ ਦੂਰੀ ਤੇ ਜਾ ਕੇ ਫਿਰ ਵੀ ਇਹਨਾਂ ਨੇ ਹਮਲਾ ਕਰਤਾ ਵਾ। ਸੋ ਇਸ ਇਤਿਹਾਸ ਬਹੁਤ ਵੱਡਾ ਲੰਬਾ ਆ। ਸੋ ਅਸੀਂ ਜੋ ਜਿਸ ਪਾਵਨ ਧਰਤੀ ਤੇ ਅਸੀਂ ਅੱਜ ਅੰਮ੍ਰਿਤ ਛਕਣ ਲਈ ਪਹੁੰਚੇ ਸਨ, ਗੁਰੂ ਮਹਾਰਾਜ ਦੀ ਦਾਤ ਦਿੱਤੀ ਆ, ਇਸੇ ਤਰ੍ਹਾਂ ਮਹਾਰਾਜ ਸਾਨੂੰ ਚਰਨਾਂ ਨਾਲ ਜੋੜੀ ਰੱਖਣ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਣ। ਤੇ ਆਉਣ ਵਾਲੇ ਸਮੇਂ ਦੇ ਵਿੱਚ ਇਸੇ ਤਰ੍ਹਾਂ ਤੁਹਾਨੂੰ ਧਾਰਮਿਕ ਸਥਾਨਾਂ ਨਾਲ ਤੇ ਤੇ ਲੋ ਜੀ, ਹੁਣ ਆਪਾਂ ਫਤਿਹ ਇਸ ਵੀਡੀਓ ਦੀ ਸਮਾਪਤੀ ਕਰਨਾ ਕਰੀਏ ਤੇ ਨਾਲ ਰੂਬਰੂ ਆ ਕੇ ਅਸੀਂ ਤੁਹਾਨੂੰ ਫਤਿਹ ਬੁਲਾਉਣਾ ਕਰੀਏ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।